ਭੈਣੇ, ਮੇਰੇ ਤੋਂ ਗ- ਗਲਤੀ ਹੋ ਗਈ, ਮੈਂ ਕਿਹਾ ਮਾਫ ਕਰ ਦਿਓ ਭੈਣੇ।
ਤੂੰ ਤੂੰ ਫੇਕ ਆਈਡੀ ਬਣਾਈ ਕਿ ਨਹੀਂ ਹੋਈ ਕੁੜੀ ਦੀ ਜਸਪ੍ਰੀਤ ਕੌਰ ਦੇ ਨਾਂ ਤੇ?
ਵੀਰੇ, ਮੈਂ ਬਣਾਈ ਸੀਗੀ, ਹੁਣੇ ਰਿਮੂਵ ਕਰਕੇ ਹਟਿਆ ਵੀਰੇ।
ਹਾਂ, ਕਿ ਕਿਹੜੇ ਕੰਮ ਨੂੰ ਆਏ ਨਹੀਂ ਤੁਸੀਂ? ਨਾਮ ਪਿੱਛੇ ਅਕਾਲੀ ਲਾਇਆ ਹੋਇਆ, ਸ਼ਰਮ ਆਉਂਦੀ ਬਾਣਾ ਪਾ ਕੇ ਕਿਹੜੇ ਕੰਮ ਕਰਦੇ ਹੋ ਤੁਸੀਂ? ਹੈਂ?
ਮੇਰੇ ਤੋਂ ਹੀ ਮਹਾਰਾਜ ਗਲਤੀ ਹੋ ਗਈ, ਮੈਂ ਮਾ ਗਲਤੀ ਆਪਣੀ ਮੰਨਦਾ ਮਹਾਰਾਜ, ਮਾਫ ਰੱਖੋ।
ਨਹੀਂ, ਇਹ ਥੋੜੀ ਤੁਸੀਂ ਯਾਰ ਕੱਲ੍ਹ ਨੂੰ ਕੁਛ ਵੀ ਗੁਨਾਹ ਕਰਕੇ, ਕੱਲ੍ਹ ਨੂੰ ਤਾਂ ਫਿਰ ਰੇਪ ਕਰਕੇ ਕਹਿ ਦਿਓ ਵੀ ਸਾਡੇ ਤੋਂ ਗਲਤੀ ਹੋ ਗਈ ਤੇ ਮਾਫੀ ਮਿਲ ਜੂਗੀ।
ਨਹੀਂ ਮਹਾਰਾਜ, ਨਹੀਂ, ਤੁਸੀਂ ਐਡੀ ਐਡਾ ਐਡਾ ਬੜਾ ਇਲਜ਼ਾਮ ਕਾਹਤੇ ਲਾਉਂਦੇ ਹੋ ਮਹਾਰਾਜ ਮੇਰੇ ਤੇ?
ਸ਼ਰਮ ਲਾਈ ਹੋਈ ਤੁਸੀਂ। ਨਹੀਂ ਤੁਸੀਂ ਮਹਾਰਾਜ ਦਾ, ਨਹੀਂ ਨਹੀਂ ਤੁਸੀਂ ਮਹਾਰਾਜ ਦਾ ਗੱਲ ਸੁਣ ਲੈ ਮੇਰੀ, ਮਹਾਰਾਜ ਦਾ ਬਾਣਾ ਪਾ ਕੇ ਦਮਾਲਾ ਤੁਸੀਂ ਆਹ ਕੰਮ ਨੂੰ ਬੰਨ੍ਹਦੇ ਹੋ ਕੁੜੀਆਂ ਦੇ ਨਾਲ ਗਲਤ ਆ।
ਮੈਂ ਤਾਂ ਇਹੋ ਜਿਹਾ ਹੈ ਵੀ ਨਹੀਂ ਮਹਾਂਪੁਰਖੋ।
ਮੇਰੇ ਕੋਲੇ ਸਕਰੀਨਸ਼ਾਟ ਆਏ ਹੋਏ ਤੇਰੇ ਸਾਰੇ ਕੁੜੀਆਂ ਨੂੰ ਗਲਤ ਮੈਸੇਜ ਕੀਤੇ ਤੇ ਕਰਾਂ ਜਨਤਕ?
ਨਹੀਂ ਨਹੀਂ ਮਹਾਰਾਜ,
ਹੈਂ? ਨਹੀਂ ਫਿਰ ਰੱਖ ਦਿੰਦੇ ਆ ਸੰਗ ਸੰਗਤ ਸਾਹਮਣੇ ਜੇ ਤੂੰ ਕਹਿੰਦਾ ਮੈਂ ਨਹੀਂ ਕੀਤੇ।
ਨਹੀਂ ਮਹਾਰਾਜ, ਮੇਰੀ ਵੀ ਇੱਜ਼ਤ ਆ ਮਹਾਰਾਜ, ਐਂ ਫਿਰ ਦੇਖੋ ਜੀ ਵੀ
ਫੇਰ ਫਿਰ ਨਹੀਂ ਇੱਜ਼ਤ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ। ਤੁਸੀਂ ਕੀ ਕੰਮ ਕਰਦੇ ਹੋ ਬਾਣੇ ਪਾ ਕੇ ਸਿਰ ਤੇ ਦਮਾਲੇ ਪਾ ਕੇ? ਸ਼ਰਮ ਲਾਈ ਹੋਈ ਤੁਸੀਂ ਜਮਾਂ।
ਮਹਾਰਾਜ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦਾ ਮਹਾਰਾਜ, ਮਹਾਂਪੁਰਖੋ।
ਮੈਂ ਤੁਹਾਨੂੰ ਇੱਕ ਗੱਲ ਦੱਸਤੀ, ਦੁਬਾਰੇ ਤੇਰਾ ਮੈਸੇਜ ਚਲਾ ਗਿਆ ਨਾ ਕਦੇ ਵੀ ਕਿਸੇ ਗੁੱਡੀ ਨੂੰ, ਮੈਂ ਡਾਂਗ ਤੇਰੇ ਆਪ ਆ ਕੇ ਫੇਰਨੀ। ਖੰਨੇ ਦੇ ਕੋਲੇ ਤੇਰਾ ਪਿੰਡ, ਤੇਰਾ ਪਿੰਡ ਵੀ ਮੈਂ ਪਤਾ ਕਰਾਇਆ ਸੀ ਹੁਣ, ਹੈਗਾ ਨਾ ਖੰਨੇ ਕੋਲੇ ਪਿੰਡ?
ਹਾਂਜੀ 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 ਮਹਾਂਪੁਰਖ ਤੁਸੀਂ, ਹਾਂਜੀ ਹਾਂਜੀ।
ਮੈਂ ਤੇਰਾ ਪਿੰਡ ਵੀ ਪਤਾ ਕਰਾਇਆ। ਜਿੱਦੇ ਕਿਸੇ ਜਿੱਦੇ ਕਿਸੇ ਕੁੜੀ ਨੂੰ, ਇਹ ਗੁੱਡੀ ਨੂੰ ਤਾਂ ਹੈ, ਇਹ ਤੋਂ ਬਿਨਾਂ ਵੀ ਕਿਸੇ ਕੁੜੀ ਨੂੰ ਦੁਬਾਰੇ ਮੈਸੇਜ ਚੱਲ ਗਿਆ ਤੇਰਾ, ਮੈਂ ਇੱਕ ਗੱਲ ਵੇਖੀ ਲਿਹਾਜ਼ ਨਹੀਂ ਕਰਨੀ ਹੈ ਕਿ ਬਾਣਾ ਤਾਂ ਵਧਾਉਣਾ ਹੀ ਵਧਾਉਣਾ, ਨਾਲੇ ਛਿੱਤਰ ਜਿਹੜਾ ਫੇਰਨਾ ਲਾਈਵ ਹੋ ਕੇ ਫੇਰਨਾ ਵੇ ਸੰਗਤ ਦੇ ਸਾਹਮਣੇ, ਨਾਲੇ ਸੰਗਤ ਨੂੰ ਦੱਸਾਂਗੇ ਵੀ ਤੁਸੀਂ ਦਮਾਲੇ ਬੰਨ੍ਹ ਕੇ ਕੀ ਕਰਤੂਤਾਂ ਕਰਦੇ ਹੋ।
ਨਹੀਂ ਨਹੀਂ ਮਹਾਰਾਜ, ਤੁਸੀਂ ਮਨਿੰਦਰ ਸਿੰਘ N G O ਵਾਲੇ ਬੋਲਦੇ ਹੋ?
ਠੀਕ ਹੈ? ਹਾਂ, ਮਨਿੰਦਰ ਸਿੰਘ ਬੋਲਦਾ N G O ਵਾਲਾ।
ਹਾਂਜੀ ਹਾਂਜੀ।
ਇਹ ਸਾਡਾ ਸਿੰਘ ਹੀ ਹੈ ਜਿਹਨੂੰ ਕਾਨਫਰੰਸ ਤੇ ਲਿਆ ਹੋਇਆ।
ਚਲੋ।
ਅੱਜ ਤੋਂ ਬਾਅਦ ਦੁਬਾਰੇ ਉਲਾਂਭਾ ਆ ਨਹੀਂ ਜਾਵੇ। ਜਿਹੜੀਆਂ ਫੇਕ ਆਈਡੀਆਂ ਬਣਾਈਆਂ ਇਹਨੂੰ ਹੁਣੇ ਬੰਦ ਕਰ,
ਹਾਂ ਜੀ, ਮੈਂ ਰਿਮੂਵ ਕਰਤੀ ਦਿਓ।
ਹੁਣੇ ਹੁਣੇ ਬੰਦ ਹੋ ਕੇ ਸਾਨੂੰ ਸਕਰੀਨਸ਼ਾਟ ਆਉਣਾ ਚਾਹੀਦਾ, ਨਹੀਂ ਫਿਰ ਸਾਤੋਂ ਬੁਰਾ ਕੋਈ ਨਹੀਂ।
ਹਾਂਜੀ ਹਾਂਜੀ, ਉਹ ਕਹਿੰਦੇ ਤੀਹ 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 ਡੇ ਲੱਗਣਗੇ ਕਹਿੰਦੇ ਉਹ ਰਿਮੂਵ ਹੋਣ ਨੂੰ, ਵਿੱਚੋਂ ਕਹਿੰਦੇ ਸੀਗੇ।
ਉਹ ਤੀਹ ਤੂੰ ਡੇ ਸਾਨੂੰ ਨਹੀਂ ਪਤਾ ਹੈਗਾ, ਬਸ ਸਾਨੂੰ ਆਈਡੀ ਬੰਦ ਚਾਹੀਦੀ। ਜਿੱਦਣ ਹੁਣ ਦੁਬਾਰੇ ਆ ਮੇਰੇ ਮੇਰੇ ਕੋਲੇ ਪੰਜ ਸਕਰੀਨਸ਼ਾਟ ਆਏ ਹੋਏ ਅਲੱਗ-ਅਲੱਗ ਜਿੱਥੇ ਤੋਂ ਕੁੜੀਆਂ ਨੂੰ ਮੈਸੇਜ ਕੀਤੇ ਹੋਏ।
ਹਾਂ ਜੀ, ਬੰਦੇ ਹੋ ਗਈ ਮਹਾਰਾਜ।
ਠੀਕ ਹੈ? ਆ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮਾਫ ਕਰਨ ਲੱਗੇ ਤੋਂ ਲਿਹਾਜ਼ ਨਹੀਂ ਕਰਨੀ ਅਸੀਂ, ਫਿਰ ਜਿਹੜੀ ਡਾਂਗ ਫੇਰਨੀ ਉਹ ਫਿਰ ਸਾਰਾ ਜਹਾਨ ਵੇਖੂਗਾ।
ਠੀਕ ਠੀਕ ਹੈ ਮਹਾਰਾਜ।
ਸ਼ਰਮ ਕਰ ਲਓ, ਬਾਣੀ ਪੜ੍ਹੋ, ਕਿਹੜੇ ਕੰਮਾਂ 'ਚ ਪਏ ਹੋ ਤੁਸੀਂ ਸਿਰ ਤੇ ਦਮਾਲੇ ਸਿਆ ਕੇ।
ਨਹੀਂ ਮਹਾਂਪੁਰਖੋ, ਐ ਅੱਗੇ ਅੱਗੇ ਤੋਂ ਅੱਗੇ ਤੋਂ ਨਹੀਂ ਮਹਾਰਾਜ ਗਲਤੀ ਹੁੰਦੀ ਹੈ ਜੀ ਕੋਈ।
ਚਲ ਗਾਂਹ ਲਈ ਧਿਆਨ ਰੱਖਣਾ, ਠੀਕ ਹੈ?
ਤੋ ਮੇਰਾ ਸਿਰ ਤੁਹਾਡੀ ਜੁੱਤੀ ਮਹਾਰਾਜ।
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਫੋਨ ਕੱਟ ਦਿਓ ਇੱਧਰੋਂ ਵਿੱਚੋਂ।
ਠੀਕ ਹੈ ਮਹਾਰਾਜ। ਹਾਂ, ਠੀਕ।
ਸੋ ਸੰਗਤ ਜੀ, ਹੁਣ ਜਿਹੜੀ ਇਹ ਰਿਕਾਰਡਿੰਗ ਹੈ ਤੁਸੀਂ ਸੁਣ ਲਈ ਹੈ ਜੀ। ਸੋ ਇਹਦੇ ਬਾਬਤ ਜਿਹੜੀ ਗੱਲਬਾਤ ਹੁਣ ਤੁਹਾਡੇ ਨਾਲ ਕਰਦੇ ਆ, ਹਰ ਕਿਸੇ ਨੂੰ ਬਾਣਾ ਪਾਇਆ ਵੇਖ ਕੇ ਨਿਹੰਗ ਸਿੰਘ ਨਹੀਂ ਸਮਝਣਾ ਹੈਗਾ, ਕਿਉਂਕਿ ਜਿਹੜੇ ਅਸਲ ਨਿਹੰਗ ਸਿੰਘ ਨੇ, ਗੁਰੂ ਕੀ ਲਾਡਲੀ ਫੌਜ ਹੈ, ਉਹ ਤਾਂ ਦਲਾਂ ਪੰਥਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਬੜਾ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰ ਰਹੇ ਨੇ, ਬਾਣੀ ਤੇ ਬਾਣੇ ਦੇ ਧਾਰਨੀ ਨੇ। ਪਰ ਇਹੋ ਜਿਹੇ ਕੁਝ ਸ਼ਰਾਰਤੀ ਅਨਸਰ ਜਿਹੜੇ ਬਾਣਾ ਪਾ ਕੇ ਗੁਰੂ ਸਾਹਿਬ ਦੇ ਬਾਣੇ ਨੂੰ, ਗੁਰੂ ਸਾਹਿਬ ਦੇ ਬਖਸ਼ੇ ਕਕਾਰਾਂ ਨੂੰ, ਗੁਰੂ ਸਾਹਿਬ ਦੇ ਦਿੱਤੇ ਇਸ ਸਿੱਖੀ ਸਰੂਪ ਨੂੰ ਤੇ ਨਿਹੰਗ ਸਿੰਘ ਫੌਜ ਨੂੰ ਬਦਨਾਮ ਕਰ ਰਹੇ ਨੇ। ਉਹ ਜਿਹੜੇ ਨਿਹੰਗ ਸਿੰਘ ਨੇ ਅਸਲ, ਉਹ ਤਾਂ ਬੜਾ ਇਹਨਾਂ ਚੀਜ਼ਾਂ ਤੋਂ ਪਿੱਛੇ ਹੈ, ਕਿਉਂਕਿ ਉਹਨਾਂ ਦੇ ਤਾਂ ਮਨਾਂ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਵਸੀ ਹੋਈ ਹੈ। ਉਹ ਇਹ ਸੰਸਾਰੀ ਚੀਜ਼ਾਂ 'ਚ ਜਾਂ ਜਿਵੇਂ ਇਹਨੇ ਕਰਤੂਤ ਕੀਤੀ ਹੈ ਨਾ, ਆਪਣੇ ਨਾਮ ਪਿੱਛੇ ਅਕਾਲੀ ਲਾ ਕੇ, ਸਾਡੇ ਕੋਲੇ ਪੰਜ ਭੈਣਾਂ ਨੇ ਪੰਜ ਭੈਣਾਂ ਨੇ ਪਹੁੰਚ ਕੀਤੀ।
ਜਿਨ੍ਹਾਂ ਨੂੰ ਇਹ ਅਸੀਂ ਇਹਨੂੰ ਨਿਹੰਗ ਸਿੰਘ ਨਹੀਂ, ਸਿੰਘ ਵੀ ਨਹੀਂ ਕਹਾਂਗੇ, ਜਿਨ੍ਹਾਂ ਨੂੰ ਇਹ ਵਿਅਕਤੀ ਗੁਰੂ ਸਾਹਿਬ ਦਾ ਬਾਣਾ ਪਾ ਕੇ ਤੰਗ ਪਰੇਸ਼ਾਨ ਕਰ ਰਿਹਾ ਸੀ, ਭੈਣਾਂ ਨੂੰ ਹਰਾਸਮੈਂਟ ਕਰ ਰਿਹਾ ਸੀ। ਅਲੱਗ-ਅਲੱਗ ਨੰਬਰਾਂ ਤੋਂ ਭੈਣਾਂ ਨੇ ਸਾਡੇ ਕੋਲੇ ਵੀ ਜਿਨ੍ਹਾਂ ਦੀ ਇਹ ਇੰਸਟਾਗ੍ਰਾਮ ਦੀ ਡੀਪੀਆਂ ਦਾ ਸਕਰੀਨਸ਼ਾਟ ਮਾਰ ਕੇ, ਫੋਟੋਆਂ ਐਡਿਟ ਕਰਕੇ ਫਿਰ ਭੈਣਾਂ ਨੂੰ ਬਲੈਕਮੇਲ ਕਰਦਾ ਸੀ ਆਪਣੇ ਨਿੱਜੀ ਸਵਾਰਥ ਦੇ ਲਈ। ਸੋ ਤੁਸੀਂ ਸਮਝ ਸਕਦੇ ਹੋ ਕੀ ਕਹਿਣਾ ਚਾਹੁੰਦੇ ਆ, ਕਿਹੜੇ ਸਵਾਰਥ ਲਈ। ਸੋ ਇਹੋ ਜਿਹੇ ਮਸੰਦ ਬਿਰਤੀ ਦੇ ਲੋਕਾਂ ਤੋਂ ਬਚੋ। ਹਰ ਇੱਕ ਨੂੰ ਬਾਣਾ ਪਾਇਆ ਵੇਖ ਕੇ ਨਿਹੰਗ ਸਿੰਘ ਨਾ ਸਮਝੋ, ਤੇ ਜਿਹੜੇ ਗੁਰੂ ਕੇ ਅਸਲ ਨਿਹੰਗ ਸਿੰਘ ਨੇ, ਅਸੀਂ ਖੁਦ ਵੀ ਆਪਣੇ ਆਪ ਨੂੰ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਸਮਝਦੇ ਹੈਗੇ, ਕਿਉਂਕਿ ਚਲੋ ਸਾਡੀ ਮਹਾਰਾਜ ਨੇ ਸੇਵਾਵਾਂ ਲਾਈਆਂ ਹੋਈਆਂ, ਪਰ ਅਸੀਂ ਕਿਤੇ ਨਾ ਕਿਤੇ ਸੰਸਾਰੀ ਕੰਮਾਂ ਦੇ ਵਿੱਚ ਅਣਝੇ ਹੋਏ ਆ, ਉਲਝੇ ਹੋਏ ਆ। ਸੋ ਅਸੀਂ ਵੀ ਉਹਨਾਂ ਦੇ ਬਰਾਬਰ ਨਹੀਂ, ਆਪਣੇ ਆਪ ਨੂੰ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਸਮਝਦੇ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਲਾਡਲੀ ਫੌਜ ਆ, ਉਹਨਾਂ ਦੇ ਕਿਰਦਾਰ ਬੜੇ ਉੱਚੇ ਤੇ ਸੁੱਚੇ ਨੇ। ਸੋ ਇਹੋ ਜਿਹੇ ਕੁਛ ਕੁ ਲੋਕ ਉਹਨਾਂ ਦਾ ਬਾਣਾ ਪਾ ਕੇ ਉਹਨਾਂ ਦੇ ਇਹ ਇਹ ਉਹ ਹੁੰਦੇ ਨੇ ਜਿਨ੍ਹਾਂ ਨੇ ਕਦੇ ਬਾਣੀ ਨਹੀਂ ਪੜ੍ਹੀ ਹੁੰਦੀ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਨੇ ਕਦੇ ਦਲਾਂ ਪੰਥਾਂ ਦੇ ਵਿੱਚ ਜਾ ਕੇ ਘੋੜਿਆਂ ਦੀ ਸੇਵਾ ਨਹੀਂ ਕੀਤੀ ਹੁੰਦੀ, ਖਰਖਰਾ ਨਹੀਂ ਮਾਰਿਆ ਹੁੰਦਾ, ਮਹਾਰਾਜ ਦੀ ਤਾਬਿਆ ਦੀ ਸੇਵਾ ਸੰਭਾਲ ਨਹੀਂ ਕੀਤੀ ਹੁੰਦੀ। ਇਸੇ ਲਈ ਇਹਨਾਂ ਦੇ ਮਨ ਦੇ ਵਿੱਚ ਇਹੋ ਜਿਹੇ ਜਿਹੜੇ ਕਾਮ ਵਾਸ਼ਨਾ ਨੂੰ ਲੈ ਕੇ ਵਿਚਾਰ ਆਉਂਦੇ ਨੇ ਤੇ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰਦੇ ਨੇ ਗੁਰੂ ਸਾਹਿਬ ਦਾ ਬਾਣਾ ਪਾ ਕੇ। ਸੋ ਇਸੇ ਤਰ੍ਹਾਂ ਇਹਨੇ ਖੰਨੇ ਦੇ ਲਾਗੇ, ਚਲੋ ਇਹਦਾ ਪਿੰਡ ਅਸੀਂ ਹਾਈਡ ਕਰਤਾ ਰਿਕਾਰਡਿੰਗ ਦੇ ਵਿੱਚ, ਪਰ ਹੁਣ ਇਹਨੇ ਗਲਤੀ ਮੰਨ ਲਈ ਹੈ, ਖਾਲਸੇ ਦੇ ਸ਼ਰਨ ਪੈ ਕੇ ਇਹਨੇ ਗਲਤੀ ਮੰਨ ਲਈ ਵੀ ਜੇ ਕਦੇ ਵੀ ਜ਼ਿੰਦਗੀ ਦੇ ਵਿੱਚ ਦੁਬਾਰੇ ਗਲਤੀ ਕਰੂਗਾ ਤਾਂ ਆਪਾਂ ਤਿਆਰ ਬਰ ਤਿਆਰ ਪੰਜ ਨਿਹੰਗ ਸਿੰਘਾਂ ਨੂੰ ਲੈ ਕੇ ਇਹਦਾ ਬਾਣਾ ਵੀ ਲੁਹਾਵਾਂਗੇ, ਇਹਦੇ ਡਾਂਗ ਵੀ ਫੇਰਾਂਗੇ ਰੱਜ ਕੇ, ਤੇ ਇਹਦੇ ਕਕਾਰ ਵੀ ਵਧਾਵਾਂਗੇ। ਇਹੋ ਜਿਹਿਆਂ ਨੂੰ ਗੁਰੂ ਸਾਹਿਬ ਦਾ ਬਖਸ਼ਿਆ ਬਾਣਾ, ਪਵਿੱਤਰ ਬਾਣਾ ਤੇ ਸੱਚੇ ਸੁੱਚੇ ਕਕਾਰ ਪਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ। ਇੱਕ ਮੌਕਾ ਇਹਨੇ ਮੰਗਿਆ ਹੈ ਆਪਦੇ ਕੋਲੋਂ ਵੀ ਮੇਰੇ ਤੋਂ ਗਲਤੀ ਹੋਈ, ਇੱਕ ਮੌਕਾ ਮੈਨੂੰ ਦੇ ਦਿਓ। ਸੋ ਇੱਕ ਮੌਕਾ ਹੁਣ ਇਹਨੂੰ ਆਪਾਂ ਦੇ ਦਿੱਤਾ, ਵੇਖਦੇ ਆਂ ਵੀ ਹੁਣ ਉਹਦੇ ਤੇ ਇਹ ਕਿੰਨਾ ਕੁ ਖਰਾ ਉਤਰਦਾ। ਨਹੀਂ ਤੁਹਾਨੂੰ ਫਿਰ ਪਤਾ ਹੀ ਆ ਵੀ ਸਿੰਘਾਂ ਕੋਲੇ ਡਾਂਗ ਅੱਗੇ ਭੂਤ ਨਚਾਉਣੇ ਤਾਂ ਸਾਨੂੰ ਆਉਂਦਾ ਹੀ ਹੈ, ਠੀਕ ਹੈ ਜੀ। ਸੋ ਹੁਣ ਜੇ ਦੁਬਾਰੇ ਇਹੋ ਜਿਹੀ ਕੋਈ ਗਲਤੀ ਕਰੂਗਾ, ਜਿੱਦਣ ਵੀ ਇਹਨਾਂ ਦਾ ਕੋਈ ਦੁਬਾਰੇ ਸਾਨੂੰ ਇਹੋ ਜਿਹਾ ਸੁਨੇਹਾ ਆ ਗਿਆ ਕਿਸੇ ਭੈਣ ਦਾ ਵੀ ਫਿਰ ਤੋਂ ਭੈਣਾਂ ਨੂੰ ਇਹ ਬਲੈਕਮੇਲ ਕਰ ਰਿਹਾ, ਹਰਾਸਮੈਂਟ ਕਰ ਰਿਹਾ, ਹਨਾ, ਆਪ ਨੂੰ ਮਿਲਣ ਲਈ, ਨਿੱਜੀ ਸਵਾਰਥ ਲਈ ਮਿਲਣ ਲਈ ਬੁਲਾ ਰਿਹਾ ਭੈਣਾਂ ਨੂੰ, ਉਹਦੇ ਫਿਰ ਤੁਸੀਂ ਦੇਖਿਓ ਇਹਦਾ ਕਲਹਿਰੀ ਮੋਰ ਕਿਵੇਂ ਬਣਾਉਣੇ ਆਪਾਂ, ਜਿਵੇਂ ਆਪਾਂ ਪਹਿਲਾਂ ਬਣਾਉਣੇ ਹੁੰਦੇ ਆ ਨਾ ਕਈਆਂ ਦਾ, ਉਦਾਂ ਹੀ ਇਹਦਾ ਬਣਾਵਾਂਗੇ। ਕਿਉਂਕਿ ਗੁਰੂ ਸਾਹਿਬ ਦੇ ਬਾਣੇ ਮਰਿਆਦਾ ਅੱਗੇ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਮਝੌਤਾ ਨਹੀਂ ਹੈਗਾ, ਠੀਕ ਹੈ ਜੀ। ਬਾਕੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਸੰਗਤ ਜੀ, ਕੋਈ ਵੱਧ ਘੱਟ ਬਚਨ ਹੋ ਗਿਆ ਹੋਵੇ ਰਿਕਾਰਡਿੰਗ ਦੇ ਵਿੱਚ। ਤੁਹਾਡਾ ਅਣਜਾਣ ਬੱਚਾ ਹੈ, ਪੰਥ ਦਾ ਭੁਝੰਗੀ ਹੈ ਤੇ ਆਪ ਸਭ ਦਾ ਇੱਕ ਨਿਮਾਣਾ ਜਿਹਾ ਸਿੱਖ ਹੈ ਗੁਰੂ ਸਾਹਿਬ ਦਾ ਤੇ ਸੰਗਤ ਦਾ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜਿਹੜੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।